ਤੁਹਾਡੇ ਉੱਤੇ ਗੁਰੂ ਦੀ ਬਖਸ਼ਿਸ਼ ਕਿੱਡੀ ਹੋਊਗੀ, ਤੁਹਾਡੀ ਲੀਡਰਸ਼ਿਪ ਕਿੰਨੀ ਜਜ਼ਬੇ ਵਾਲੀ ਹੋਊਗੀ ਕਿ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ Vadda Ghallugara ਹੋਇਆ ਤੇ ਸੋਲਾਂ ਅਕਤੂਬਰ ਸਤਾਰਾਂ ਸੌ ਬਾਹਠ ਅੱਠਾਂ ਮਹੀਨਿਆਂ ਬਾਅਦ ਅਬਦਾਲੀ ਨੂੰ ਆਓ ਅੰਮ੍ਰਿਤਸਰ ਜਾ ਕੇ ਘੇਰ ਲਿਆ ਸੀ ਇਹਨਾਂ ਨੇ। ਅੱਠਾਂ ਮਹੀਨਿਆਂ ਬਾਅਦ ਪੈਂਤੀ ਹਜ਼ਾਰ ਬੰਦਾ ਕੌਮ ਦਾ ਖਤਮ ਹੋਇਆ ਉਦਣ। ਤੇ ਮੈਂ ਪੜ੍ਹ ਕੇ ਹੈਰਾਨ ਹੋਇਆ, ਜੱਸਾ Singh ਆਹਲੂਵਾਲੀਏ ਦੇ ਕੱਲੇ ਦੇ ਸਰੀਰ ਉੱਤੇ ਵੱਡੇ ਘੱਲੂਘਾਰੇ 'ਚ ਬਾਈ ਫੱਟ ਲੱਗੇ ਸੀ, ਬਾਈ ਫੱਟ। ਚੜਤ Singh ਸ਼ੁੱਕਰ ਚੱਕੀਏ ਦੇ ਸਰੀਰ ਉੱਤੇ ਅਠਾਰਾਂ ਫੱਟ ਲੱਗੇ ਸੀ। ਜਦੋਂ ਕੌਮ ਦੀ ਲੀਡਰਸ਼ਿਪ ਅੱਗੇ ਹੋ ਕੇ ਫੱਟ ਖਾਣੇ ਗਿੱਝ ਜਾਵੇ ਨਾ, ਫਿਰ ਮਗਰਲੇ ਆਪ ਚਾਅ ਨਾਲ ਲੜਿਆ ਕਰਦੇ ਆ। ਤੇ ਜਦੋਂ ਮਗਰਲਿਆਂ ਨੂੰ ਪਤਾ ਹੋਵੇ ਵੀ ਇਹਨਾਂ ਨੇ ਸਾਨੂੰ ਬਲਦੀ ਦੇ ਬੂਥੇ 'ਚ ਦੇ ਕੇ ਆਪ ਪਾਸੇ ਹੋ ਜਾਣਾ ਹੈ, ਫਿਰ ਭਰੋਸੇ ਚੁੱਕੇ ਜਾਂਦੇ ਹੁੰਦੇ ਆ, ਫਿਰ ਨਹੀਂ ਮਗਰ ਕੋਈ ਤੁਰਦਾ ਹੁੰਦਾ।